ਮੇਰਾ ਨਾਮ ਰਮਨ ਆ ਬਾਈ।
ਜਿਹਦੇ ਗੋਲੀ ਲੱਗੀ ਉਹਦਾ ਕੀ ਨਾਮ ਹੈ?
ਉਹ ਸ਼ਸ਼ੀ ਆ ਬਾਈ।
ਤੇਰਾ ਕੀ ਲੱਗਦਾ?
ਮੇਰਾ ਭਰਾ ਹੀ ਆ ਉਹ।
ਕੀ ਹੋਇਆ ਅੱਜ ਉੱਥੇ?
ਹੋਇਆ ਕੌਣ, ਮਿੱਸੀਆਂ ਖਾਣ ਗਏ ਬਸ, ਉਹ ਕੱਲਾ ਆਪਦਾ ਬੀਅਰ ਲੈਣ ਗਿਆ ਆਪਦੀ ਬਾਈ ਨੇ ਜੀ, ਬੰਦੇ ਗੋਲੀਆਂ ਮਾਰ ਕੇ ਹੋ ਗਏ ਯਾਰ।
ਕਿੱਥੇ ਵੱਜੀ ਗੋਲੀ?
ਉਹ ਬਲਦੇਵ ਦੇ ਢਾਬੇ ਤੇ ਯਾਰ।
ਕਿੰਨੇ ਜਾਣੇ ਸੀ ਉਹ?
ਉਹ ਹੈਗੇ ਸੀਗੇ ਪੰਜ ਸੱਤ ਜਣੇ।
ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਇਹ ਜੀ ਰਾਤੀ ਤਿੰਨ ਚਾਰ ਮੁੰਡੇ ਕਹਿੰਦੇ ਅਸੀਂ ਮਿੱਸੀਆਂ ਰੋਟੀਆਂ ਖਾਣੀਆਂ ਜੀ। ਇਹ ਉਹ ਬਲਦੇਵ ਦੇ ਢਾਬੇ ਤੇ ਚਲੇ ਗਏ। ਉੱਥੇ ਰੋਟੀ ਰਾਟੀ ਖਾਂਦੇ ਖਾਂਦੇ ਤੇ ਮੇਰਾ ਬੇਟਾ ਬਾਹਰ ਨਿਕਲ ਕੇ ਤੇ ਇੱਕ ਨਾਲ ਹੀ ਕਿਤੇ ਹੱਥ ਆਪ ਤਾਂ ਗਏ ਨਹੀਂ, ਠੇਕਾ ਵਾ, ਉੱਥੋਂ ਬੀਅਰ ਦੀ ਬੋਤਲ ਲੈਣ ਗਿਆ। ਉਹ ਕਿਤੇ ਪੰਜ ਛੇ ਬੰਦੇ ਆਪਸ ਵਿੱਚ ਪਹਿਲਾਂ ਹੀ ਬਹਿਸਬਾਜ਼ੀ ਚੱਲੀ ਜਾਂਦੀ ਸੀ। ਇਹਨੇ ਕਹਤਾ ਹੁਣ ਕਿਤੇ ਮਾੜਾ ਸਾਈਡ ਤੇ ਹੋ ਜਾਓ, ਉਹਨੇ ਲੱਫੜ ਮੂੰਹ ਤੇ ਮਾਰਤਾ। ਲੱਫੜ ਮੂੰਹ ਤੇ ਮਾਰਤਾ ਤੇ ਚਲੋ ਇਹ ਨਹੀਂ ਵੀ ਕੁਝ ਕਿਹਾ ਹੁਣ ਮਤਲਬ ਵੀ ਕਿਉਂ ਮੇਰੇ ਮਾਰਿਆ ਜਾਂ ਕੀ ਗੱਲ ਆ। ਤੇ ਤਦ ਨੂੰ ਕਹਿੰਦਾ ਦੱਸੀਏ ਤੈਨੂੰ, ਨਾਲ ਐਡਾ ਕੁ ਜਵਾਕ ਆ। ਉਹ ਭੱਜ ਕੇ ਉਹਨਾਂ ਨੂੰ ਬੁਲਾਉਣ ਗਿਆ ਜਿਹੜੇ ਅੰਦਰ ਰੋਟੀ ਖਾਂਦੇ ਸੀਗੇ। ਹੈਂ, ਕਹਿੰਦਾ ਯਾਰ ਸੱਚੀ ਦੇ ਜਾਇਜ਼ ਲੱਫੜ ਮਾਰੀ ਜਾਂਦੇ ਮੁੰਡੇ। ਉਹ ਤਦ ਨੂੰ ਆਏ ਤੇ ਇੱਥੇ ਗੋਲੀ ਮਾਰ ਕੇ ਤੇ ਚੜੇ ਆਰਾਮ ਨਾਲ ਗਏ, ਗੱਡੀ 'ਚ ਬਹਿ ਗਏ ਜੀ। ਉਹ ਟੌਰ ਨਾਲ ਗਏ ਆ, ਕੈਮਰੇ 'ਚ ਆਇਆ ਕਿਤੇ।
ਕਿੰਨੀ ਉਮਰ ਕਿੰਨੀ ਹੈ ਤੁਹਾਡਾ?
27 ਸਾਲ ਦੀ ਸਰ।
ਮੈਂ ਸ਼ਾਦੀशुਦਾ?
ਨਹੀਂ ਸਰ, ਅਨਮੈਰਿਡ ਆ।
ਤੇ ਕਿੰਨੇ ਬੱਚੇ ਤੁਹਾਡੇ?
ਸ਼ਾਇਦ ਮੇਰੇ ਦੋ ਬੇਟੇ ਆ ਜੀ, ਇੱਕ ਡਰਾਈਵਰ ਆ, ਟੈਂਪੋ ਡਰਾਈਵਰ ਚਲਾਉਂਦਾ ਟੂਰਿਸਟ, ਤੇ ਇੱਕ ਇਹ ਸੀ ਕਰਿਆਨੇ ਵਾਲੀ ਦੁਕਾਨ ਤੇ ਲੱਗਾ ਮਾਲਕਾਂ ਕੋਲੇ।
ਤੇ ਕਰਿਆਨੇ ਦੁਕਾਨ ਤੇ ਕੰਮ ਕਰਦੇ?
ਹਾਂਜੀ, ਬਹੁਤ ਪੁਰਾਣਾ ਲੱਗਾ ਸੀ, ਸੀਨੀਅਰ ਸੀਗਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਉਹਨਾਂ ਨੂੰ ਫੜੋ, ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿਓ ਵੀ ਗਾਂਹ ਵਾਸਤੇ ਕਿਸੇ ਗਰੀਬ ਦਾ ਕਤਲ ਨਾ ਕਰ ਸਕਣ। ਚਲ ਸਾਡਾ ਤਾਂ ਨਹੀਂ ਮੁੜਨਾ, ਚਲੋ ਤੇ ਹੋਰ ਕਿਸੇ ਦਾ ਭਲਾ ਕਰੋ ਤੇ ਫੜੋ, ਫੜੋ ਵੀ ਜ਼ਰੂਰ ਇਹਨਾਂ ਨੂੰ। ਹਾਂਜੀ।
ਕਿੰਨੇ ਜਾਣੇ ਸੀ ਜਿਹੜੇ ਮਾਰਨ ਵਾਲੇ ਸੀ?
ਛੇ ਕੁ ਜਣੇ ਦੱਸਦੇ, ਪੰਜ ਛੇ ਜਣੇ ਸੀ।
ਤੇ ਤੁਹਾਡੇ ਮੁੰਡੇ ਦਾ ਕੀ ਨਾਮ ਹੈ?
ਰਮੇਸ਼ ਕੁਮਾਰ।
ਰਮੇਸ਼ ਨੂੰ ਕਿੱਥੋਂ ਚੱਕ ਕੇ ਲਏ ਰਾਤੀ ਫਿਰ?
ਉੱਥੋਂ ਜੀ ਐਂਬੂਲੈਂਸ ਗਈ ਹੈ ਪੰਜਾਬ ਪੁਲਿਸ ਵਾਲਿਆਂ ਦੀ, ਗੱਡੀ ਵਾਲਿਆਂ ਨੂੰ ਹੱਥ ਦਿੱਤੇ, ਗੱਡੀ ਵਾਲੇ ਕਿਸੇ ਨੇ ਬਾਂਹ ਨਹੀਂ ਫੜੀ। ਕਹਿੰਦੇ ਨਹੀਂ ਵੀ ਸਾਡੇ ਵੱਸ ਦਾ ਰੋਗ ਨਹੀਂ, ਮਿੰਨਤ ਨਾਲ ਹੀ। ਗੱਡੀ ਵਾਲਿਆਂ ਨੇ ਬਹੁਤ ਰੋਕਿਆ, ਮੁੰਡਾ ਦੇ ਨਾਲ ਸੀ ਦੋ, ਬਈ ਯਾਰ ਇਹਨੂੰ ਲੈ ਚੱਲੀਏ। ਜੇ 15 ਕੁ ਮਿੰਟ ਲੈ ਜਾਂਦੇ ਤੇ ਸ਼ਾਇਦ ਮੇਰਾ ਬੇਟਾ ਬਚ ਹੀ ਜਾਂਦਾ ਜੀ।
ਤੇ ਜਿਹੜੀ ਗੋਲੀ ਵੱਜੀ ਹੈ, ਇੱਕ ਬਲਦੇਵ ਦੇ ਢਾਬੇ ਦੇ ਬਾਹਰ ਵੱਜੀ ਹੈ?
ਬਾਹਰ ਬਾਹਰ ਹੀ ਵੱਜੀ ਹੈ ਜੀ ਇਹ, ਜੋ ਠੇਕੇ ਤੇ ਸ਼ਰਾਬ ਸ਼ਰੂ ਲੈਣ ਗਿਆ ਇਹ ਬੀਅਰ ਦੀ ਬੋਤਲ।
ਇਹ ਜਿਹੜਾ ਰਾਤ ਕਰੀਬ 11:30 ਵਜੇ ਇੱਥੇ ਬਲਦੇਵ ਢਾਬਾ ਹੈ, ਇਹਦੇ ਉੱਪਰ ਜਿਹੜਾ ਸ਼ਸ਼ੀ ਪੁੱਤਰ ਓਮ ਪ੍ਰਕਾਸ਼ ਸਾਹਿਬ ਦੇ ਦੋਸਤਾਂ ਦੇ ਨਾਲ, ਇੱਕ ਦਾ ਨਾਮ ਰਣਦੀਪ, ਇੱਕ ਦਾ ਨਾਮ ਬਲਵੀਰ, ਇਹ ਦੋਨਾਂ ਦੇ ਨਾਲ ਇੱਥੇ ਖਾਣਾ ਖਾਣ ਵਾਸਤੇ ਆਇਆ ਸੀ। ਤੇ ਦੂਸਰੇ ਪਾਸੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਵੀ ਇੱਥੇ ਜਿਹੜਾ ਹੋਟਲ ਤੇ ਆਏ ਸੀ। ਇਹਦੇ ਵਿੱਚ ਜਦੋਂ ਜਿਹੜਾ ਸ਼ਸ਼ੀ ਹੈ, ਉਹਨਾਂ ਨੇ ਉਹ ਬੀਅਰ ਚਾਹੀਦੀ ਸੀ। ਸ਼ਸ਼ੀ ਬੀਅਰ ਲੈਣ ਵਾਸਤੇ ਜਿਹੜਾ ਇੱਥੇ ਹੋਟਲ ਦੇ ਨਾਲ ਹੀ ਪਰੇ ਠੇਕਾ ਹੈ, ਉਹ ਠੇਕੇ ਤੇ ਗਿਆ ਤੇ ਉੱਥੇ ਉਹ ਜਿਹੜੇ ਦੂਸਰੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਆਪਸ ਵਿੱਚ ਪਹਿਲਾਂ ਹੀ ਪੰਜ ਛੇ ਜਣੇ ਬਹਿਸ ਕਰ ਰਹੇ ਸੀ। ਜਦੋਂ ਇਹ ਉੱਥੇ ਪਹੁੰਚਿਆ ਤੇ ਜਿਹੜਾ ਉਹਨਾਂ ਨੇ ਇਹਦੇ ਨਾਲ ਵੀ ਬਹਿਸ ਕਰਨੀ ਸ਼ੁਰੂ ਕਰਤੀ, ਕਿਉਂਕਿ ਉਹ ਵੀ ਸ਼ਰਾਬੀ ਹਾਲਤ ਵਿੱਚ ਸਨ।
ਤੇ ਇਹਨੇ ਜਦੋਂ ਅੱਗੋਂ ਥੋੜਾ ਵਿਰੋਧ ਕੀਤਾ ਤੇ ਉਹਨਾਂ ਨੇ ਪਹਿਲੇ ਇਹਦੇ ਥੱਪੜ ਮਾਰਿਆ। ਫਿਰ ਉਹ ਤੋਂ ਬਾਅਦ ਜਿਹੜਾ ਆਪਦੇ ਉਹਨਾਂ ਵਿੱਚੋਂ ਇੱਕ ਬੰਦੇ ਨੇ ਪਿਸਟਲ ਕੱਢ ਕੇ ਇਹਦੇ ਜਿਹੜਾ ਗੋਲੀ ਮਾਰੀ, ਜਿਹਦੇ ਨਾਲ ਇਹ ਡਿੱਗ ਪਿਆ, ਇਹਨੂੰ ਫਿਰ ਸਿਵਲ ਹਸਪੀਟਲ ਜਿਹੜਾ ਦਾਖਲ ਕਰਾਇਆ ਗਿਆ ਤੇ ਉੱਥੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਸਬੰਧ ਵਿੱਚ ਅਸੀਂ ਜਿਹੜਾ FIR ਦਰਜ ਕਰ ਲਈ ਹੈ, ਜਿਹਦੇ ਵਿੱਚ ਇੱਕ 103 BNS ਤਹਿਤ ਤੇ 25, 27, 54 59 ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕਰ ਲਿਆ ਤੇ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ, ਸੱਤ ਜਿਹੜੇ ਅਣਪਛਾਤੇ ਸਾਥੀ ਹੈ, ਇਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।